ਉਹ ਬਹਿ ਜਾਂਦਾ ਇੱਥੇ, ਉਹ ਕਿਹੜਾ ਇੱਧਰ। ਚਲੋ ਬਾਬਾ ਜੀ, ਚਲੋ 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 ਚਲੋ।
ਨਹੀਂ ਨਹੀਂ, ਗਰਮੀ ਲੱਗਣ ਦੀ।
ਚਲੋ।
ਸਿੱਧਾ ਜਗੋ, ਸਿੱਧਾ ਹੱਥ ਤੋਂ ਹੱਥ ਥੱਲੇ ਵਾ।
ਪਾਸ਼ਾ ਤੁਸੀਂ ਚਲੋ ਇੱਥੇ ਸਿਰ ਤੇ ਰੱਖ ਲਈ ਯਾਰ। ਹਾਂ, ਧਿਆਨ ਨਾਲ ਕਰਕੇ ਗੱਲ ਸਭ ਜਿਹੜਾ ਵੀ ਹੈਗਾ ਮੈਡੀਕਲ ਦਾ ਲੈ ਜੀ। ਬਾਅਦ ਚ ਮੈਡੀਕਲ ਬਾਅਦ ਚ।
ਕੀ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ, ਚਾਦਰ ਨਹੀਂ ਹੈਗੀ ਆਪਣੇ ਕੋਲ? ਹਾਂਜੀ, ਸੁੱਚੀ ਚਾਦਰ ਚਾਹੀਦੀ ਹੈ। ਹੈਗੀ ਸੁੱਚੀ ਚਾਦਰ ਹੈਗੀ ਹੈਗੀ ਹੈ। ਮੈਂ ਇੱਥੇ ਰੱਖ।
ਹਾਂ ਹਾਂ, ਚਾਦਰ ਰਹੀ ਹੈ। ਦੂਜੇ ਬੰਨੇ ਬਾਬਾ ਜੀ ਮੂੰਹ ਆ ਦੂਜੇ ਦੂਜੇ ਮੂੰਹ।
ਨਾਮ ਵਾਹਿਗੁਰੂ।
ਪਰਲਾ ਥਾਂ ਗੁਰੂ ਪਾਤਸ਼ਾਹ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ
ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਤੇਰੇ ਭਾਣੇ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ।
ਕੱਲਾ ਕੱਲਾ ਰੱਖ ਦੇ, ਇੱਕ ਇੱਕ ਰੱਖ ਦੇ ਨਾ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿ ਸਤਨਾਮ ਵਾਹਿਗੁਰੂ, ਸਤਨਾਮ। ਸਤਨਾਮ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਜਿਹੜਾ ਪਹਿਲਾਂ ਗਿਆ ਚਿੱਟੇ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਏਤ ਦੁਆਰਾ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤੇਹੋ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਮਾਨਸ ਕਿਆ ਵਿਚਾਰਾ ਤੇਹ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਹੇ ਜੀਵ। ਸੁਪਨ ਅਹਨਿ ਸੇਵੀਐ ਅਹਨਿ ਸਹਿਜ ਸੁਭਾਏ। ਜਿਸਨਾ ਪਹੁੰਚੀਐ ਗੁਰੂ ਕੈ ਸੁਣੀਐ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ। ਕਾਚਾ ਧਨ ਸੰਚਹਿ ਮੂਰਖ ਗਾਵਾਰ। ਮਨ ਵਿਖਿਆ ਕੈ ਧਨ ਸਦਾ ਦੁਖ ਹੋਏ। ਨਾ ਸਾਥ ਜਾਏ ਨਾ ਸਾਖਤ ਹੋਏ। ਧਨ ਸੰਚਹਿ ਮੂਰਖ ਗਾਵਾਰ। ਮਨਮੁਖ ਭੂਲੇ ਅੰਧ ਗਾਵਾਰ ਹੋਏ। ਸਾਚਾ ਧਨ ਗੁਰਮਤਿ ਪਾਏ। ਕਾਚਾ ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸਭ ਕਿਛ ਸਾਚਾ ਸਾਚਾ ਹੈ ਸੋਏ। ਊਤਮ ਬ੍ਰਹਮ ਪਛਾਣੈ ਕੋਇ।
ਇਹਨਾਂ ਇਹਨਾਂ ਨੇ ਸੇਵਾ 'ਚ ਲੱਗਣਾ, ਉਹਨਾਂ ਨੇ ਮੂੰਹ ਢੱਕਣਾ ਜ਼ਰੂਰ, ਕਿਉਂਕਿ ਜਦੋਂ ਆਪਾਂ ਸਿਮਰਨ ਕਰਨਾ ਤਾਂ ਗੁਰੂ ਸਾਹਿਬ ਜਿੰਨਾ ਚਿਰ ਸੇਵਾ ਕਰਨੀ ਹੈ ਤੇ ਗੁਰੂ ਸਾਹਿਬ ਜੀ ਦਾ ਅੰਗ ਦੋ ਹੱਥਾਂ ਨਾਲ ਲੈਣਾ, ਗੁਰੂ ਸਾਹਿਬ ਜੀ ਦੇ ਅੰਗ ਨੂੰ ਚੋਟ ਨਾ ਆਵੇ, ਇੱਕ ਹੱਥ ਨਾਲ ਨਹੀਂ ਲੈਣਾ ਤੇ ਸੱਜੇ ਹੱਥ ਨਾਲ ਉੱਪਰਲੇ ਪਾਸਿਓਂ ਲੈਣਾ ਅੰਗ, ਕਿ ਗੁਰੂ ਸਾਹਿਬ ਜੀ ਨੂੰ ਚੁਟਕੀ ਦੇ ਨਾਲ ਵੀ ਅੰਗ ਨਹੀਂ ਲੈਣਾ, ਠੀਕ ਆ। ਤੇ ਦਰਸ਼ਨ ਕਰਨੇ ਸੈਂਟਰ ਦੇ ਵਿੱਚ ਕੋਈ ਮੱਖੀ ਮੱਛਰ ਹੋਇਆ ਤੇ ਉਹਨੂੰ ਬੁਰਸ਼ ਦੇ ਨਾਲ ਬਾਹਰ ਕੱਢ ਦੇਣਾ। ਤੇ ਜਿੱਥੇ ਗੁਰੂ ਸਾਹਿਬ ਜੀ ਦੇ ਅੰਗ ਨੂੰ ਚੋਟ ਲੱਗੀ ਹੋਈ ਉੱਥੇ ਟੇਪ ਜ਼ਰੂਰ ਕਰਨੀ ਆ ਸਾਰਿਆਂ ਨੇ। ਤੇ ਰੁਮਾਲ ਤਿੰਨ ਵਾਰਾਂ ਗੁਰੂ ਸਾਹਿਬ ਜੀ ਦੇ ਅੰਗਾਂ ਨੂੰ ਲਾਉਣਾ ਵਾ, ਤਿੰਨ ਵਾਰਾਂ ਲਾਵਾਂਗੇ ਤੇ ਕਿਤੇ ਵੀ ਘੱਟਾ ਜਾਂ ਮਿੱਟੀ ਜਿਹੜੀ ਗੁਰੂ ਸਾਹਿਬ ਜੀ ਦੇ ਉੱਪਰ ਧੂੜ ਪਈ ਆ ਉਹ ਬਾਹਰ ਚਲ ਜਾਊਗੀ। ਸਾਰਿਆਂ ਨੇ ਸੇਵਾ ਦਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ।
ਗੁਰੂ ਪਿਆਰੀ ਸਾਧ ਸੰਗਤ ਜੀ, ਘਰਾਂ ਦੇ ਕੰਮਾਂ ਨੂੰ ਸੰਕੋਚ ਕੇ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੋ, ਤਾਂ ਜੋ ਆਪਾਂ ਸਾਰੇ ਜਣੇ ਰਲ ਮਿਲ ਕੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹੋਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਜਿੰਨਾ ਚਿਰ ਤੱਕ ਹੁਕਮੀ ਸਿੰਘ ਨਹੀਂ ਲੱਗਦੇ, ਓਨਾ ਚਿਰ ਤੱਕ ਸਾਰੀ ਸੰਗਤ ਨੂੰ ਬੇਨਤੀ ਹੈ, ਘਰਾਂ 'ਚ ਬੈਠੇ ਹੋ ਤਾਂ ਵੀ ਸਿਮਰਨ ਕਰੋ। ਕਿਰਪਾ ਕਰਕੇ ਜਦ ਸਾਰੇ ਜਣੇ ਆਪਾਂ ਰਲ ਮਿਲ ਕੇ ਸਿਮਰਨ ਕਰੀਏ। ਸੋ ਮਹਾਰਾਜ ਸਾਹਿਬ ਦੀ ਕਿਰਪਾ ਸਦਕਾ ਆਪਾਂ ਸਾਰੇ ਜਣੇ ਪਹਿਲਾਂ ਬਾਣੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੁਖਮਨੀ ਸੁਖਮਨੀ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਮਹਾਰਾਜ ਦੇ ਬਚਨ ਹਨ, ਸਿਮਰੋ ਸਿਮਰਨ ਸਿਮਰ ਸੁਖ।
ਸਤਿਗੁਰੂ ਨਾਨਕ ਤੇ ਕੇਤੇ ਤੇਰੀ ਵੇਸ ਤੇਰੇ ਵੇਸ ਨਾਮ ਬਣ ਕੇਤੇ।
ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਧਾਰ ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ।
ਖਿੱਚਣਾ ਖਿੱਚਣਾ ਇੱਧਰ ਵੇਖਣ ਪਲੰਗਾ ਸਾਹਿਬ ਕਿੱਥੇ।
ਵਾਹਿਗੁਰੂ ਜੀ। ਵਾਹਿਗੁਰੂ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ। ਆਪ ਜੀਆਂ ਦੇ ਚਰਨਾਂ ਵਿੱਚ ਸੰਗਤ ਵੱਲੋਂ ਤਿੰਨ ਫੁੱਲ ਭੇਟਾ ਦਰ ਪ੍ਰਵਾਨ ਕਰਨੀ। ਇਕ ਏਕਮ ਪੰਥ ਸੁਣਿਓ ਗੁਰ ਸੰਗਤ, ਦੇਹ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ। ਸਤਿਨਾਮ ਸਤਿਨਾਮ।
ਅਸੀਂ ਅੱਜ ਸੇਵਾ ਤੇ ਗਏ ਸੀ।
ਜਿਹੜੇ ਪਿੰਡ ਵੀ ਛੱਡ ਜਾਂਦੇ ਉੱਥੇ।
ਆ ਸਾਈਨ ਕਰ ਦੇ।
ਚਲੀਏ ਸਿਗੋ।